ਅੱਜ ਹਲਕਾ ਅਮਲੋਧ ਦੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਯੂ ਐਸ ਇੰਡੀਆ ਦੀ ਟ੍ਰੇਡ ਡੀਲ ਨੂੰ ਲੈ ਕੇ ਦੇਸ਼ ਭਗਤ ਯੂਨੀਵਰਸਿਟੀ ਦੇ ਬਾਹਰ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਤੁਸੀਂ ਜਾਣਦੇ ਹੋ ਕਿ ਜਿਹੜੀ ਯੂ ਐਸ ਤੇ ਇੰਡੀਆ ਦੀ ਟ੍ਰੇਡ ਡੀਲ ਹੈ ਇਹਦੇ ਨਾਲ ਭਾਰਤ ਦੇ ਵਪਾਰੀਆਂ ਨੂੰ ਇੰਡਸਟਰੀਸਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਬਹੁਤ ਮਾੜਾ ਅਸਰ ਪੈਣਾ ਹੈ ਖਾਸ ਤੌਰ ਤੇ ਸਾਡੀ ਹਲਕਾ ਅਮਲੋਧ ਦੀ ਜਿਹੜੀ ਸਟੀਲ ਇੰਡਸਟਰੀ ਹੈ ਉਹਦੇ ਉੱਤੇ ਬੜਾ ਮਾੜਾ ਪ੍ਰਭਾਵ ਪੈਣਾ ਹੈ ਕਿਉਂਕਿ ਇਸ ਸੰਧੀ ਦੇ ਵਿੱਚ ਜਿਹੜੇ ਭਾਰਤ ਤੋਂ ਅਮਰੀਕਾ ਦੇ ਵਿੱਚ ਸਟੀਲ ਪੜਕ ਜਾਣੇ ਨੇ ਉਹਨਾਂ ਦੇ ਉੱਤੇ 50% ਟੈਰਿਫ ਹੈ ਜਿਹੜੀ ਉਹਦਾ ਪ੍ਰੋਵੀਜ਼ਨ ਰੱਖਿਆ ਗਿਆ 50% ਟੈਰਿਫ ਦਾ ਮਤਲਬ ਹੈ ਵੀ ਇੰਡੀਆ ਤੋਂ ਸਟੀਲ ਦਾ ਯੂ ਐਸਏ ਜਾਣ ਦਾ ਹੁਣ ਸਵਾਲ ਹੀ ਨਹੀਂ ਪੈਦਾ ਹੁੰਦਾ ਸਾਡੀ ਇੰਡਸਟਰੀ ਦੇ ਉੱਤੇ ਸਾਡੇ ਵਪਾਰੀਆਂ ਦੇ ਉੱਤੇ ਟਰੇਡਰਸ ਦੇ ਉੱਤੇ ਤੇ ਸਾਡੀ ਇੰਡਸਟਰੀ ਦੇ ਵਿੱਚ ਕਰਦੇ ਕੰਮ ਕਰਦੇ ਮਜ਼ਦੂਰਾਂ ਦੇ ਉੱਤੇ ਬਹੁਤ ਨੈਗੇਟਿਵ ਅਸਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਦਾ ਪੈਣਾ ਹੈ ਦੂਜਾ ਜਿਹੜੇ ਸਾਡੇ ਸਾਡਾ ਖੇਤਾ ਪਿੰਡੂ ਖੇਤਾ ਉਹਦੇ ਵਿੱਚ ਮੱਕੀ ਦੀ ਖੇਤੀ ਬਹੁਤ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ ਇਸ ਟ੍ਰੇਡ ਡ USA ਤੋਂ India ਦੇ ਵਿੱਚ ਜਿਹੜੀ poultry feed ਹੈ ਉਹ tax free ਬਣਾਈ ਗਈ ਹੈ। Poultry feed ਤੁਸੀਂ ਜੇ ਮ ਜਾਣਦੇ ਹੋ ਇਹ ਮੱਕੀ ਤੋਂ ਬਣਦੀ ਹੈ। ਤੇ ਜੇ India ਦੇ ਵਿੱਚ USA ਤੋਂ ਬਿਨਾ ਡਿਊਟੀ ਤੋਂ ਬਿਨਾ tax ਤੋਂ USA ਦੀਆਂ ਵੱਡੀਆਂ ਕੰਪਨੀਆਂ poultry feed ਵੱਡੇ ਲੈਵਲ ਤੇ ਡੰਪ ਕਰਨਗੀਆਂ ਤਾਂ ਸਾਡੇ ਕਿਸਾਨਾਂ ਦੀ ਮੱਕੀ ਕਿਤੇ ਜਾਊਗੀ। ਤਾਂ ਇਹ ਇਹਨਾਂ ਗੱਲਾਂ ਦਾ ਰੂਸ ਲੈ ਕੇ ਅੱਜ ਅਸੀਂ ਦੇਸ਼ ਭਗਤ ਯੂਨੀਵਰਸਿਟੀ ਦੇ ਬਾਹਰ ਧਰਨਾ ਦੇਣ ਗਏ ਸੀ। ਕਿਉਂਕਿ ਹਰਿਆਣੇ ਦੇ ਮੁੱਖ ਮੰਤਰੀ ਬੀਜੇਪੀ ਦੇ ਵੱਡੇ ਲੀਡਰ ਨੈਭ ਸਿੰਘ ਸੈਣੀ ਜੀ ਅੱਜ ਦੇਸ਼ ਭਗਤ ਯੂਨੀਵਰਸਿਟੀ ਦੀ ਐਨੂਅਲ ਕਨਵੋਕੇਸ਼ਨ ਦੇ ਵਿੱਚ ਬਤੌਰ ਚੀਫ ਗੈਸਟ ਆ ਰਹੇ ਸੀਗੇ ਪਰ ਬੜੇ ਅਫਸੋਸ ਦੀ ਗੱਲ ਹੈ ਕਿ ਨੈਭ ਸਿੰਘ ਸੈਣੀ ਜੀ ਨੇ ਏਡੇ ਵੱਡੇ ਲੀਡਰ ਹੋਣ ਦੇ ਬਾਵਜੂਦ ਸਾਡੇ ਹਲਕਾ ਅਮਲੋਹ ਦੇ ਲੋਕਾਂ ਦਾ ਦੁੱਖ ਸੁਣਨ ਸਮਝਣ ਨੂੰ ਛੱਡ ਕੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਾ ਆਉਣਾ ਕੈਨਸਲ ਕਰਨਾ ਮناسب ਸਮਝਿਆ ਬੜੀ ਕਾਇਰਤਾ ਵਾਲੀ ਗੱਲ ਉਹਨਾਂ ਨੇ ਕੀਤੀ ਹੈ ਮੈਂ ਨੈਭ ਸਿੰਘ ਸੈਣੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਵਿੱਚ ਆਉਂਦੇ ਹੋ ਪੱਗ ਬਨ ਕੇ ਤੁਸੀਂ ਸਾਡੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਘੜਦੇ ਰਹਿੰਦੇ ਹੋ ਮੇਰੀ ਤੁਹਾਨੂੰ ਦੋ ਬੇਨਤੀਆਂ ਇੱਕ ਤਾਂ ਬੇਨਤੀ ਇਹ ਹੈ ਕਿ ਤੁਸੀਂ ਹਰਿਆਣੇ ਦੇ ਵਿੱਚ ਤਾਂ ਬਿਨਾ ਪੱਗ ਤੋਂ ਰਹਿੰਦੇ ਹੋ ਜਦੋਂ ਪੰਜਾਬ ਚ ਆਉਂਦੇ ਹੋ ਤਾਂ ਪੱਗ ਬਨ ਕੇ ਆਉਂਦੇ ਹੋ ਭੇਸ ਬਦਲ ਕੇ ਆਉਂਦੇ ਇਹ ਕੰਮ ਨਾ ਕਰੋ ਕਿਉਂਕਿ ਸਾਡਾ ਪੰਜਾਬ ਦਾ ਇਤਿਹਾਸ ਰਿਹਾ ਹੈ ਕਿ ਜਦੋਂ ਸਾਡੇ ਪੰਜਾਬ ਦੇ ਵਿੱਚ ਸਾਡਾ ਪੰਜਾਬੀਆਂ ਦਾ ਰਾਜ ਹੋਇਆ ਉਸ ਵੇਲੇ ਅਫਗਾਨ ਰੋਹਿਲੇ ਰੰਗੜ ਇਹ ਪੱਗਾਂ ਬਨ ਕੇ ਭੇਸ ਬਦਲ ਕੇ ਸਾਡੇ ਵਿੱਚ ਕੁਸ ਪੈੜ ਕਰਨ ਆਉਂਦੇ ਸੀ ਜਦੋਂ ਤੁਸੀਂ ਪੱਗ ਬਨ ਕੇ ਇੱਥੇ ਆਉਂਦੇ ਹੋ ਤਾਂ ਕੁਛ ਪੈ ਐਡ ਕਰ ਦੇਣਾ ਜਰਾ ਜੀ ਜਾਂ ਤੁਸੀਂ ਪੱਗ ਹਰਿਆਣੇ ਚ ਵੀ ਬੰਨ ਕੇ ਰੱਖੋ ਤੁਸੀਂ ਗੁਰੂ ਸਾਹਿਬ ਦੇ ਸਿੰਘ ਸੱਜਣਾ ਤੁਸੀਂ ਜੀ ਸਕਦੇ ਸਜੋ ਪਰ ਭੇਸ ਬਦਲ ਕੇ ਸਾਡੇ ਵਿੱਚ ਨਾ ਆਓ ਦੂਜਾ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਸਾਡੇ ਪੰਜਾਬ ਦੇ ਕਈ ਮਸਲੇ ਨੇ ਜਿਹੜੇ ਹਰਿਆਣੇ ਦੇ ਨਾਲ ਵਿਵਾਦਤ ਨੇ ਹਾਲ ਤੱਕ ਉਹਨਾਂ ਦਾ ਹੱਲ ਨਹੀਂ ਹੋਇਆ ਪਿਛਲੇ 50 ਸਾਲ ਤੋਂ ਵੱਧ ਸਮੇਂ ਤੋਂ ਸਾਡਾ ਪਾਣੀਆਂ ਦਾ ਮਸਲਾ ਹੱਲ ਨਹੀਂ ਹੋਇਆ ਸਾਡਾ ਪੰਜਾਬੀ ਬੋਲਣ ਵਾਲੇ ਏਰੀਏ ਜਿਹੜੇ ਹਰਿਆਣੇ ਚ ਪੈਂਦੇ ਹਨ ਉਹਨਾਂ ਦਾ ਮਸਲਾ ਹੱਲ ਨਹੀਂ ਹੋਇਆ 1980 ਦੇ ਵਿੱਚ ਚੰਡੀਗੜ੍ਹ ਜਿਹੜੀ ਸਾਡੀ ਰਾਜਧਾਨੀ ਹੈ ਉਹ ਪੰਜਾਬ ਨੂੰ ਟ੍ਰਾਂਸਫਰ ਕੀਤੀ ਜਾਣੀ ਸੀ ਉਹਦਾ ਹੱਲ ਨਹੀਂ ਹੋਇਆ ਉਹ ਹੱਲ ਕੱਢਣ ਦੇ ਨਾ ਕੱਢ ਕੇ ਤੁਸੀਂ ਸਾਡੇ ਵਿਦਿਅਕ ਅਦਾਰਿਆਂ ਦੇ ਵਿੱਚ ਪੜਨ ਦੀ ਕੋਸ਼ਿਸ਼ ਕਰ ਰਹੇ ਹੋ ਤੁਹਾਨੂੰ ਪਤਾ ਹੈ ਕਿ ਜਿਹੜੀਆਂ ਯੂਨੀਵਰਸਿਟੀਆਂ ਹੁੰਦੀਆਂ ਨੇ ਵਿਦਿਅਕ ਅਦਾਰੇ ਹੁੰਦੇ ਨੇ ਉਹ ਕਿਸੇ ਵੀ ਸੂਬੇ ਦਾ ਤਰਹੋਰ ਹੁੰਦੀਆਂ ਨੇ ਸਾਡਾ ਧੰਨ ਨੇ ਸਾਡਾ ਨਿਵੇਸ਼ ਨੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਰਾਜਨੀਤੀ ਕਰਨੀ ਜੀ ਸਕਦੇ ਕਰੋ ਪਰ ਸਾਡੇ ਅਦਾਰਿਆਂ ਦੇ ਵਿੱਚ ਕੁਸ ਪੜ ਕਰਨ ਦੀ ਕੋਸ਼ਿਸ਼ ਨਾ ਕਰੋ ਤੇ ਪੇਸ ਬਦਲ ਕੇ ਖਾਸ ਟੌਪਿਕਸ ਪੜ ਦੇਣ ਦੀ ਕੋਸ਼ਿਸ਼ ਨਾ ਕਰੋ ਮੈਂ ਹਲਕਾ ਅਮਲੋਦ ਹੀ ਸਾਡੀ ਸਮੂਹ ਲੀਡਰਸ਼ਿਪ ਸਾਡੇ ਜਿੰਨੇ ਵੀ ਵਲੰਟੀਅਰ ਸਹਿਬਾਨ ਨੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਬਹੁਤ-ਬਹੁਤ ਰਿਣੀ ਹਾਂ ਜਿਹੜੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੇਸ਼ਪਤਰ ਯੂਨੀਵਰਸਿਟੀ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨ ਆਏ ਤੁਹਾਡੇ ਰੋਹ ਨੂੰ ਦੇਖਦੇ ਹੋਏ ਤੁਹਾਡੇ ਗੁੱਸੇ ਨੂੰ ਦੇਖਦੇ ਹੋਏ ਹਰਿਆਣੇ ਦੇ ਐਡੇ ਵੱਡੇ ਮੁੱਖ ਮੰਤਰੀ ਨੇ ਅੱਜ ਪੂੰਛ ਚਾਕੇ ਭੱਜਣਾ ਕਬੂਲ ਕੀਤਾ ਤੁਹਾਨੂੰ ਪਿੱਠ ਦਿਖਾ ਕੇ ਭੱਜਿਆ ਮੈਂ ਤੁਹਾਡੇ ਸਾਰਿਆਂ ਦਾ ਇਸ ਇਕੱਠ ਦੇ ਵਿੱਚ ਇਸ ਰੋਸ਼ ਪ੍ਰਦਰਸ਼ਨ ਦੇ ਵਿੱਚ ਆਉਣ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਮੈਂ ਹਲਕਾ ਅਮਲੋ ਦੇ ਸਮੂਹ ਨਿਵਾਸੀਆਂ ਨੂੰ ਇਹ ਭਰੋਸਾ ਦਿਵਾਉਣਾ ਹੈ ਕਿ ਜਿੰਨਾ ਚਿਰ ਯੂਐਸਏ ਇੰਡੀਆ ਦੀ ਟ੍ਰੇਡ ਡੀਲ ਜਿਹੜੀ ਸਾਡੇ ਭਾਰਤ ਦੇ ਪੰਜਾਬੀਆਂ ਦੇ ਇੰਟਰਸਟਾਂ ਦੇ ਉਲਟ ਹੈ ਸਾਡੇ ਕਿਸਾਨਾਂ ਦੇ ਵਪਾਰੀਆਂ ਇੰਡਸਟਰੀਲਿਸਟਾਂ ਦੇ ਇੰਡਸਟਰੀਲਿਸਟਾਂ ਦੇ ਸਾਡੇ ਲੇਬਰ ਦੇ ਉਲਟਾ ਹੈ ਸਾਡੇ ਮਜ਼ਦੂਰਾਂ ਦੇ ਉਲਟਾ ਜਿੰਨਾ ਚਿਰ ਇਹ ਸੰਧੀ ਰੱਦ ਨਹੀਂ ਹੁੰਦੀ ਅਸੀਂ ਭਾਜਪਾ ਦਾ ਇਸੇ ਤਰੀਕੇ ਨਾਲ ਵਿਰੋਧ ਕਰਦਾ ਰਹਾਂਗੇ ਰਵਾਂਗੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ